ਸਾਈਡ ਤੇ ਲਾ ਲਓ, ਇਹ ਸਾਈਡ ਤੇ ਲਾ ਲਓ।
ਸਾਰਾ ਪਤਾ ਮੇਲੇ ਨੂੰ, ਮੇਲੇ ਦਾ ਪਹਿਲਾ ਪਿੰਡ ਮੇਲੇ ਦਾ ਆਉਣਾ ਵਾ। ਤੇ
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਉਹ ਗੱਡੀ ਮੋਰੇ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਪਿੰਡ ਨੇਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਇੱਥੇ ਪਹੁੰਚੇ ਆ ਜੀ। ਤੇ ਇੱਥੇ ਬਹੁਤ ਲੋੜ ਆ ਤੇ ਪਹਿਲਾਂ ਕੋਈ ਗੱਡੀ ਨਹੀਂ ਆਈ ਤੇ ਸਾਨੂੰ ਮਹਾਂਪੁਰਸ਼ਾਂ ਨੇ ਦੱਸਿਆ ਵੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲਿਆਂ ਨੇ, ਬਾਬਾ ਸੁੱਚਾ ਸਿੰਘ ਜੀ ਨੇ, ਵੀ ਇੱਥੇ ਬਹੁਤ ਲੋੜ ਆ। ਤੇ ਹੁਣ ਚਾਰਾ ਇੱਥੇ ਲਾਹਣ ਲੱਗੇ ਆ ਤੇ ਬਾਕੀ ਪਿੰਡ ਵਾਲਿਆਂ ਨੂੰ ਪੁੱਛਾਂਗੇ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਲੋੜ ਆ, ਉਹ ਵੀ ਇੱਥੇ ਦੇ ਕੇ ਜਾਵਾਂਗੇ। ਤੇ ਪਿੰਡ ਨੌਰੇ ਤੋਂ ਆਏ ਜੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਪਿੰਡ ਨੌਰਾ ਨਵਾਂ ਸ਼ਹਿਰ ਤੋਂ, ਜ਼ਿਲ੍ਹਾ ਨਵਾਂ ਸ਼ਹਿਰ। ਉੱਥੋਂ ਰਸਤਾ ਵਸਤਾ ਲੈ ਕੇ ਆਏ ਆ ਜੀ, ਦਵਾਈਆਂ ਲੈ ਕੇ ਆਏ ਆ ਜੀ, ਚਾਰਾ ਲੈ ਕੇ ਆਏ ਆ। ਤੇ ਬਾਕੀ ਅੱਗੇ ਪਿੰਡਾਂ 'ਚ ਜਾ ਕੇ ਤੇ ਇਹ ਚੀਜ਼ਾਂ ਸਮਾਨ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਤਾਂ ਜੀ ਬਹੁਤ ਦਿਨਾਂ ਲਈ ਫਸ ਗਏ ਆ ਬੰਦੇ, ਕੋਈ ਉਮੀਦ ਨਹੀਂ ਹੈਗੀ, ਕੋਈ ਹਜੇ ਲੱਗਦਾ ਨਹੀਂ ਪਈ ਹਫਤੇ ਦੇ ਹਫਤੇ ਤੱਕ ਵੀ ਪਾਣੀ ਉਤਰ ਜੂਗਾ। ਬਹੁਤ ਔਖਾ ਲੱਗਦਾ ਆ ਤੇ ਪਾਣੀ ਹੈਗਾ ਹੀ ਬਹੁਤ ਆ ਜੀ।
ਹੱਥ ਖੜਾ ਕਰ, ਹੱਥ ਖੜਾ ਕਰੀ ਜਾਓ।
ਇੱਥੇ ਨਹੀਂ ਰੁਕਣਾ ਯਾਰ, ਗੱਬੇ ਉਤਰਨਾ ਕਿਵੇਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪਿੰਡ ਨੌਰਾ ਵਿਖੇ ਜੋ ਕਿ ਹੜ੍ਹ ਪੀੜਤਾਂ ਨੂੰ ਸਭ ਨੂੰ ਪਤਾ ਹੀ ਹੈ, ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੋਈ ਆ ਤੇ ਆਪਣੇ ਪਿੰਡ ਵਾਸੀਆਂ ਵੱਲੋਂ, ਐਨ ਆਰ ਆਈ ਵੀਰਾਂ ਵੱਲੋਂ, ਸਾਰਿਆਂ ਵੀਰ ਭਰਾਵਾਂ ਵੱਲੋਂ ਸੇਵਾ ਆਈ ਆ ਤੇ ਦਵਾਈਆਂ ਦੀ ਸੇਵਾ ਆਪਾਂ ਕਿੱਟ ਬਣਾ ਰਹੇ ਹਾਂ ਜੀ। ਕਿੱਟਾਂ ਇੱਦਾਂ ਬਣਾ ਕੇ ਕੱਲੀ ਕੱਲੀ ਦਵਾਈ ਤੇ ਲਿਖ ਕੇ ਵੀ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਪੰਜਾਬੀ ਵਿੱਚ ਲਿਖਦੇ ਪਏ ਆ ਕੱਲੀ ਕੱਲੇ ਪੱਤੇ ਤੇ ਸਾਰੀ ਕਿੱਟ ਬਣਾਤੀ ਆ। ਤੇ ਸਾਰੇ ਵੀਰਾਂ ਦਾ, ਬਾਹਰ ਵਾਲਿਆਂ ਦਾ ਵੀ, ਪਿੰਡ ਨਗਰ ਵਾਸੀਆਂ ਨਿਵਾਸੀਆਂ ਦਾ ਵੀ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ। ਤੇ ਕੱਲ੍ਹ ਨੂੰ ਅਸੀਂ ਤੇ ਪਸ਼ੂਆਂ ਵਾਸਤੇ ਚਾਰਾ ਵੀ ਲੈ ਕੇ ਜਾਣਾ ਆ, ਉਹ ਵੀ ਟਰੱਕ ਲੋਡ ਹੋ ਗਿਆ ਆ। ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਬਾਬਿਆਂ ਨਾਲ ਸਵੇਰ ਨੂੰ ਸੱਤ ਵਜੇ ਤੁਰਨਾ ਹੈ ਜੀ। ਜਿਸ ਕਿਸੇ ਨੇ ਵੀ ਜਾਣਾ ਆ ਉਹ ਸਵੇਰ ਨੂੰ ਲੋਹ ਲੰਗਰ ਸਟੋਰ ਵਿਖੇ ਪਹੁੰਚ ਜਾਣ ਤੇ ਬਾਕੀ ਸਭ ਵੀਰਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਤੇ ਸਾਰਿਆਂ ਦੇ ਰਲ ਮਿਲ ਕੇ ਸਾਰਿਆਂ ਨਾਲ ਹੀ ਆ, ਕੋਈ ਕਿਸੇ ਤਰ੍ਹਾਂ ਸੇਵਾ ਕਰਦਾ, ਕੋਈ ਕਿਸੇ ਤਰ੍ਹਾਂ ਸੇਵਾ ਕਰਦਾ ਤੇ ਸਾਰੇ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ ਤੇ ਆ ਸੇਵਾ ਚੱਲ ਰਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।